ਤਾਂ ਪੰਜਾਬ ਭਰ ਦੇ ਵਿੱਚ ਲੋਹੜੀ ਦੇ ਤਿਉਹਾਰ ਦੀਆਂ ਰੌਣਕਾਂ ਨੇ। ਲੁਧਿਆਣਾ ਦੇ ਵਿੱਚ ਵੀ ਲੋਹੜੀ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਤੰਗ ਉਡਾਇਆ, ਆਸਮਾਨ ਪਤੰਗਾਂ ਦੇ ਨਾਲ ਭਰਿਆ ਨਜ਼ਰ ਆਇਆ। ਇਹ ਲੁਧਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਲੋਹੜੀ ਦੀਆਂ ਰੌਣਕਾਂ ਨੇ, ਜਸ਼ਨ ਮਨਾਏ ਜਾ ਰਹੇ ਨੇ। ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਲੋਹੜੀ ਮਨਾ ਰਿਹਾ ਹੈ। ਤੇ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਵੱਖ-ਵੱਖ ਥਾਵਾਂ ਦੀਆਂ ਦਿਖਾਵਾਂਗੇ। ਪੰਜਾਬ ਭਰ ਤੋਂ ਤਸਵੀਰਾਂ ਆ ਰਹੀਆਂ ਨੇ। ਪਠਾਨਕੋਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਲੋਹੜੀ ਦੇ ਤਿਉਹਾਰ ਦੀਆਂ ਰੌਣਕਾਂ ਨੇ, ਪਤੰਗਬਾਜ਼ੀ ਇੱਥੇ ਕੀਤੀ ਗਈ ਹੈ ਅਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਵੱਡੇ ਪੱਧਰ ਤੇ ਪਤੰਗਬਾਜ਼ੀ ਕੀਤੀ ਜਾਂਦੀ ਹੈ, ਪਤੰਗ ਉਡਾਏ ਜਾਂਦੇ ਨੇ।
ਇੱਕ ਉਹ ਵਰਗ ਹੈ ਜਿਹੜਾ ਇਸ ਟਾਈਮ ਜਵਾਨੀ ਦੇ ਵਿੱਚ ਹੈ ਤੇ ਇੱਕ ਉਹ ਵਰਗ ਹੈ ਜਿਨ੍ਹਾਂ ਨੇ ਇਹ ਸਾਰਾ ਟਾਈਮ ਹੰਢਾ ਚੁੱਕੇ ਆ, ਕਿਉਂਕਿ ਨਾਲ ਹੀ ਜਿੱਦਾਂ ਹੁਣ ਖਤਮ ਕੱਟ ਮਾਰਿਆ ਨਾ ਉਹਨੇ।
ਤਸਵੀਰਾਂ ਪਠਾਨਕੋਟ ਦੀਆਂ, ਵੱਖ-ਵੱਖ ਥਾਵਾਂ ਤੇ ਅੱਜ ਲੋਹੜੀ ਦਾ ਤਿਉਹਾਰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ।
ਲੋਹੜੀ ਦਾ ਤਿਉਹਾਰ ਅੱਜ ਪੰਜਾਬ ਭਰ ਦੇ ਵਿੱਚ ਬੜੇ ਵਧੀਆ ਢੰਗ ਨਾਲ ਮਨਾਇਆ ਜਾ ਰਿਹਾ। ਹਾਲਾਂਕਿ ਸਵੇਰ ਦੇ ਸਮੇਂ ਧੁੰਦ ਦਾ ਕਹਿਰ ਸੀ, ਧੁੰਦ ਦੇ ਕਾਰਨ ਜਿਹੜੇ ਨੌਜਵਾਨ ਸੀ ਉਹਨਾਂ ਦੇ ਚਿਹਰੇ ਦੇ ਉੱਤੇ ਮਾਯੂਸੀ ਸੀ, ਲੇਕਿਨ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨਾਂ ਨੇ ਹੁਣ ਪਤੰਗਾਂ ਬਾਹਰ ਨਿਕਾਲ ਲਿਆ, ਛੱਤਾਂ ਦੇ ਉੱਤੇ ਚੜ੍ਹ ਗਏ ਆ ਅਤੇ ਲੋਹੜੀ ਦੇ ਜਿਹੜੇ ਪਤੰਗਬਾਜ਼ੀ ਦੇ ਆਪਣੇ ਇਸ ਸ਼ੌਕ ਨੂੰ ਪੂਰਾ ਕਰਨ ਦੇ ਲਈ ਬੜਾ ਉਤਸ਼ਾਹ ਦੇ ਨਾਲ ਲੋਹੜੀ ਦਾ ਤਿਉਹਾਰ ਮਨਾ ਰਿਹਾ। ਇਸ ਵੇਲੇ ਅਸੀਂ ਜਿਸ ਛੱਤ ਤੇ ਮੌਜੂਦ ਆ, ਉਹ ਜਿਹੜੀ ਛੱਤ ਹੈਗੀ ਆ ਉਹ ਪੰਜਾਬੀ ਇੱਕ ਆਰਟਿਸਟ ਹੈਗੇ ਆ, ਜਿਹੜੇ ਨਾਮੀ ਆਰਟਿਸਟ ਹੈਗੇ ਆ ਕਮਲ ਸਰੰਗਲ, ਜਿਨ੍ਹਾਂ ਦੀ ਕਈ ਨਾਮੀ ਫਿਲਮਾਂ ਆਈਆਂ, ਇੱਕ ਕੁੜੀ ਜਿਹੀ ਫਿਲਮ, ਇਸ ਦੇ ਨਾਲ ਨਾਲ ਕਈ ਹੋਰ ਅਜਿਹੀਆਂ ਫਿਲਮਾਂ ਹਨ ਜਿਸ ਦੇ ਵਿੱਚ ਉਹ ਕੰਮ ਕਰ ਚੁੱਕੇ ਆ। ਅੱਜ ਇੱਥੇ ਆਪਣੇ ਪਰਿਵਾਰ ਦੇ ਨਾਲ ਇੱਥੇ ਲੋਹੜੀ ਦਾ ਤਿਉਹਾਰ ਮਨਾ ਰਹੇ ਆ। ਮੇਰੇ ਨਾਲ ਇਸ ਵਕਤ ਕਮਲ ਜੀ ਆ। ਕਮਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਸਾਰਾ ਪਿਆਰ, ਲੋਹੜੀ ਦੀ ਮੁਬਾਰਕਾਂ, ਬਹੁਤ ਸਾਰਾ ਪਿਆਰ।
ਕਿਵੇਂ ਫਿਰ ਲੋਹੜੀ ਦਾ, ਕਿਉਂਕਿ ਸਵੇਰੇ ਧੁੰਦ ਸੀ, ਹੁਣ ਤੁਸੀਂ ਛੱਤਾਂ ਤੇ ਚੜ੍ਹ ਕੇ ਲੋਹੜੀ ਦਾ ਉਤਸ਼ਾਹ ਮਨਾ ਰਹੇ ਹੋ?
ਮਜ਼ਾ ਆ ਰਿਹਾ ਜੀ। ਇਹ ਮੇਰਾ ਜਨਮ ਦਿਨ ਵੀ ਹੁੰਦਾ ਤੇ ਮੇਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਜ਼ਿਆਦਾ ਹੁੰਦਾ। ਤੇ ਦੇਖੋ ਤੁਹਾਡੇ ਸਾਹਮਣੇ ਚਾਅ ਕਿੰਨਾ ਲੱਗਿਆ ਹੋਇਆ, ਗੁੱਡੇ ਗਾਡੇ ਸਾਰੇ ਲੱਗੇ ਹੋਏ ਆ, ਆਪਾਂ ਇੰਜੋਏ ਕਰ ਰਹੇ ਆ। ਮਤਲਬ ਬੈਸਟ ਤਿਉਹਾਰ ਆ ਸਾਡਾ ਤੇ ਪੰਜਾਬ ਲਈ ਬਹੁਤ ਬਹੁਤ ਮੁਬਾਰਕਾਂ। ਪੰਜਾਬ ਦਾ ਐਸਾ ਤਿਉਹਾਰ ਆ, ਸੋਹਣਾ ਖੂਬਸੂਰਤ ਤਿਉਹਾਰ ਹੈਗਾ ਪੰਜਾਬ ਲਈ, ਬਹੁਤ ਖੁਸ਼ੀਆਂ ਵਾਲੀ ਗੱਲ ਹੈਗੀ ਹੈ ਪੰਜਾਬੀਆਂ ਲਈ। ਤੇ ਮੈਂ ਕਹਿੰਦਾ ਖੁਸ਼ੀਆਂ ਭਰਿਆ ਤਿਉਹਾਰ ਸਾਰਿਆਂ ਤੇ ਆਏ। ਤੇ
ਇੱਕ ਵਾਰੀ ਮੈਂ ਆਪਣੇ ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਦਿਖਾ ਦੇਣ, ਕਿਉਂਕਿ ਹਰ ਵਰਗ ਦੇ ਨੌਜਵਾਨ ਇੱਥੇ ਨੇ। ਇੱਕ ਉਹ ਵਰਗ ਹੈ ਜਿਹੜਾ ਇਸ ਟਾਈਮ ਜਵਾਨੀ ਦੇ ਵਿੱਚ ਹੈ ਤੇ ਇੱਕ ਉਹ ਵਰਗ ਹੈ ਜਿਨ੍ਹਾਂ ਨੇ ਇਹ ਸਾਰਾ ਟਾਈਮ ਹੰਢਾ ਚੁੱਕੇ ਆ, ਕਿਉਂਕਿ ਵਾਧੂ ਲੋਹੜੀ ਦਾ ਤਿਉਹਾਰ ਅੱਜ ਦਾ ਨਹੀਂ, ਬਹੁਤ ਪਹਿਲਾਂ ਸਮੇਂ ਤੋਂ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ। ਮੇਰੇ ਨਾਲ ਉਹ ਲੋਕ ਵੀ ਹੈ ਜੀ। ਜਨਾਬ, ਕਿਵੇਂ ਫਰਕ ਆਇਆ ਜਦੋਂ ਤੁਸੀਂ ਲੋਹੜੀ ਮਨਾਉਂਦੇ ਸੀ ਤੇ ਅੱਜ ਨੌਜਵਾਨ ਲੋਹੜੀ ਮਨਾਉਂਦੇ?
ਸਾਰਿਆਂ ਨੂੰ ਪਹਿਲੇ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ। ਦੇਖੋ ਜੀ, ਹੁਣ ਤੇ ਤਿਉਹਾਰ 'ਚ ਬਹੁਤ ਜ਼ਿਆਦਾ ਫਰਕ ਹੋ ਗਿਆ। ਪਹਿਲੇ ਸਾਡੇ ਟਾਈਮ 'ਚ ਕਿ ਬੱਚੇ ਘਰ ਘਰ ਲੋਹੜੀ ਮੰਗਣ ਜਾਂਦੇ ਸੀਗੇ, ਬਹੁਤ ਅੱਛਾ ਲੱਗਦਾ ਸੀਗਾ। ਹਰ ਘਰ ਨੇ ਕੁਛ ਨਾ ਕੁਛ ਦੇਣਾ ਬੱਚਿਆਂ ਨੂੰ, ਬਹੁਤ ਹੀ ਅੱਛਾ ਲੱਗਦਾ ਸੀਗਾ। ਪਰ ਹੁਣ ਉਹ ਸੱਭਿਆਚਾਰ ਸਾਡਾ ਮੁੱਕਦਾ ਜਾਂਦਾ ਪਿਆ, ਬਹੁਤ ਜ਼ਿਆਦਾ ਦੂਰ ਹੁੰਦਾ ਜਾਂਦਾ ਪਿਆ, ਜਿਹਦੇ ਨਾਲ ਕੁੜੀਆਂ ਮੁੰਡੇ ਹੱਸ ਹੱਸ ਕੇ ਖੇਡਦੇ ਸੀਗੇ, ਮਤਲਬ ਇੱਕ ਦੂਜੇ ਘਰ ਜਾਣਾ, ਲੋਹੜੀ ਮੰਗਣੀ, ਗਾਣੇ ਗਾਣੇ, ਵਧੀਆ ਵਧੀਆ ਗਾਣੇ ਗਾਣੇ, ਜਿੱਦਾਂ ਮਤਲਬ ਕਿ ਅੱਛਾ ਅੱਛਾ ਵਿਚਾਰ ਹੁੰਦਾ ਸੀਗਾ ਹਰ ਪ੍ਰਤੀ ਨਾ, ਕੁੜੀਆਂ ਮੁੰਡੇ ਇਕੱਠੇ ਹੋਣੇ, ਕੋਈ ਪ੍ਰੋਬਲਮ ਨਹੀਂ ਸੀਗੀ। ਅੱਜ ਕੱਲ੍ਹ ਦਾ ਮਾਹੌਲ 'ਚ ਤੇ ਪਹਿਲੇ ਮਾਹੌਲ 'ਚ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ।
ਰਵਾਇਤੀ ਗੀਤ ਕਾਫੀ ਰਹਿੰਦੇ ਸੀ, ਕੋਈ ਰਵਾਇਤੀ ਗੀਤ ਕਮਲ ਜੀ ਤੁਸੀਂ ਤੇ ਫਿਲਮਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਉਹੀ ਰਵਾਇਤ ਨੂੰ, ਉਹੀ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਅ, ਮੁੜ ਅ, ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਰਵਾਇਤੀ ਗੀਤ ਤੁਹਾਨੂੰ ਜਿਹੜਾ ਆਉਂਦਾ ਹੋਵੇ?
ਰਵਾਇਤੀ ਗੀਤ ਜਿਹੜਾ ਸਾਡਾ ਪੰਜਾਬੀ ਫੋਕ ਹੈਗਾ, ਬੜਾ ਸੋਹਣਾ ਫੋਕ ਹੈਗਾ ਜਿਹੜਾ।
ਕੋਈ- ਕੋਈ ਦੋ ਲਾਈਨਾਂ ਅਗਰ ਸੁਣਾ ਸਕਦੇ ਹੋ ਤੁਸੀਂ?
ਦੋ ਲਾਈਨਾਂ ਭਾਜੀ ਆਪਾਂ ਗਾ ਦਿੰਦੇ ਆ ਜੀ।
ਹਾਂਜੀ ਹਾਂਜੀ।
ਜਿੱਦਾਂ ਜਿੱਦਾਂ ਸੁੰਦਰ ਮੁੰਦਰੀ ਹੈ, ਜਿਹੜਾ ਫੋਕ ਹੈਗਾ, ਜਿਹੜਾ ਦੁੱਲਾ ਭੱਟੀ ਜੀ ਨੇ, ਜਦੋਂ ਸੁੰਦਰ ਮੁੰਦਰੀ ਦਾ ਵਿਆਹ ਨਹੀਂ ਹੁੰਦਾ ਸੀਗਾ, ਗਰੀਬ ਸੀਗੇ, ਤੇ ਦੁੱਲਾ ਭੱਟੀ ਨੇ ਉਹਨਾਂ ਦਾ ਵਿਆਹ ਕਰਵਾਇਆ ਸੀ ਦੋਨਾਂ ਨੇ, ਜਿਹੜਾ ਸਾਡਾ ਫੋਕ ਹੈਗਾ ਹੈ, ਪਿਛੋਕੜ ਜਿਹੜਾ ਸਾਡਾ ਹੈਗਾ। ਤੇ ਉਹਨਾਂ ਤੇ ਫਿਰ ਇਹ ਜਦੋਂ ਉਹਨਾਂ ਦਾ ਵਿਆਹ ਹੋਇਆ ਤੇ ਲੋਹੜੀ ਮਨਾਈ ਗਈ, ਤੇ ਫਿਰ ਉਹਨਾਂ ਤੇ ਇੱਕ ਗਾਣਾ ਬਣਿਆ ਸੀ, ਉਹ ਸੁਣਾ ਦਿੰਦਾ।
ਹੋ ਸੁੰਦਰ ਮੁੰਦਰੀਏ ਓਏ, ਤੇਰਾ ਕੌਣ ਵਿਚਾਰਾ ਓਏ, ਉਹ ਦੁੱਲਾ ਭੱਟੀ ਵਾਲਾ ਓਏ, ਦੁੱਲੇ ਦੀ ਧੀ ਵਿਆਹੀ ਓਏ, ਸੁੰਦਰ ਮੁੰਦਰੀਏ ਓਏ, ਉਹ ਤੇਰਾ ਕੌਣ ਪਿਆਰਾ ਓਏ, ਉਹ ਦੁੱਲਾ ਭੱਟੀ ਵਾਲਾ। ਸਾਡੇ ਟਾਈਮ 'ਚ ਇਹ Song ਬਹੁਤ ਹੀ ਵਧੀਆ ਗਾਇਆ ਜਾਂਦਾ ਸੀਗਾ, ਕਿਉਂਕਿ ਅੱਛਾ ਲੱਗਦਾ ਸੀਗਾ, ਸਭ ਨੂੰ ਅੱਛਾ ਲੱਗਦਾ ਸੀਗਾ ਔਰ ਹਰ ਘਰ ਘਰ ਦਾ ਇੰਜੋਇਮੈਂਟ ਹੁੰਦਾ ਸੀਗਾ ਇਹ ਵੀ Song, ਔਰ ਬਹੁਤ ਵਧੀਆ ਸ- ਅੱਛਾ ਜੀ, ਖੂਬ।
ਖੂਬਸੂਰਤ ਫੋਕ ਹੈਗਾ ਸਾਡਾ, ਬਹੁਤ ਪਿਆਰਾ ਫੋਕ ਹੈਗਾ। ਮਤਲਬ ਇਹਦੇ ਪਿੱਛੇ ਜਿਹੜੀ ਕਹਾਣੀ ਹੈਗੀ ਹੈ, ਦੁੱਲੇ ਦੀ ਕਹਾਣੀ ਹੈ ਨਾ, ਉਹਦੀ ਹੈ ਨਾ, ਅ, ਮਤਲਬ ਇੱਕ ਬਾਹਮਣ ਸੀਗਾ, ਉਹਦੀਆਂ ਦੋ ਕੁੜੀਆਂ ਸੀ, ਸੁੰਦਰੀ ਤੇ ਮੁੰਦਰੀ। ਉਹ ਬੜੇ ਗਰੀਬ ਸੀਗੇ, ਕਿਵੇਂ ਦੁੱਲਾ ਭੱਟੀ ਨੇ ਉਹਨਾਂ ਨੂੰ ਵਿਆਹਿਆ, ਇਹ ਜਿਹੜੀ ਕਹਾਣੀ ਹੈਗੀ, ਇਹ ਫੋਕ ਹੈਗਾ, ਇਹ ਫੋਕ ਤੋਂ ਸਾਡਾ ਸਭ ਕੁਝ ਬਣਿਆ ਤੇ ਉਹ ਮਜ਼ਾ ਹੈ ਉਹ ਉਸ ਚੀਜ਼ ਦਾ। ਸਾਡਾ ਪੰਜਾਬ ਇੰਨਾ ਵਾਸਟ ਹੈਗਾ, ਮਤਲਬ ਕਮਾਲ ਦਾ ਹੈ ਆਪਣਾ ਪੰਜਾਬ। ਤੇ ਮੈਨੂੰ ਬੜੀ ਖੁਸ਼ੀ ਹੈ, ਮੈਂ ਪੰਜਾਬ ਵਾਸੀ ਹਾਂ, ਮੈਨੂੰ ਬੜੀ ਖੁਸ਼ੀ ਹੈ ਤੁਸੀਂ ਪੰਜਾਬ ਵਾਸੀ ਹੋ। ਮੇਰੇ ਬਹੁਤ ਸੱਜਣ ਮਿੱਤਰ ਨੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੰਜਾਬ।
ਬਿਲਕੁਲ, ਅ, ਦੇਖੋ ਜਨਰੇਸ਼ਨ ਬਦਲੀ ਹੈ, ਨਵੀਂ ਪੀੜ੍ਹੀ ਆਈ ਹੈ, ਲੇਕਿਨ ਜੋ ਕਲਚਰ, ਜੋ ਸਾਡੇ ਫੋਕ Song ਸੀ, ਅੱਜ ਵੀ ਨਵੀਂ ਜਨਰੇਸ਼ਨ ਜਦੋਂ ਅ, ਖੁੱਲ੍ਹ ਕੇ ਉਹ ਗਾਉਂਦੇ ਆ ਅਤੇ ਉਸ ਦਾ ਮਤਲਬ ਵੀ ਸਮਝਾਉਂਦੇ ਆ ਤੇ ਇੱਕ ਬੜਾ ਵਧੀਆ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ।